ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਜਿਹੜੇ ਘਰ ਵਾਲੀ ਜਿਹੜੀ ਲਾਈਟ ਆਉਂਦੀ ਆ, ਉਹਦੇ ਜਿਹੜਾ ਟਰਾਂਸਫਾਰਮਰ ਆ, ਉਹਨੂੰ ਅਰਥ ਕਰਵਾਇਆ। ਅਰਥ ਕਰਵਾਉਣ ਵਾਸਤੇ ਆਪਾਂ ਬੰਦੇ ਲਾ ਦਿੱਤੇ। ਉਹਨਾਂ ਨੇ ਤਰਕੰਡੀ ਨਾਲ ਅਰਥ ਪੱਟਣਾ ਸ਼ੁਰੂ ਕਰ ਦਿੱਤਾ ਅਤੇ ਓਨੇ ਟਾਈਮ ਨੂੰ ਆਪਾਂ ਚੱਲ ਗਏ ਨੂਰਮਹਿਲ। ਨੂਰਮਹਿਲ ਸਾਨੂੰ ਲਾਗ ਲਾਗੇ ਪੈਂਦਾ, ਉੱਥੋਂ ਆਪਾਂ ਲੈਣ ਚੱਲ ਗਏ ਤਾਰ। ਤਾਰ ਜਿਹੜੀ ਹੁੰਦੀ ਆ ਕਾਪਰ ਦੀ ਹੁੰਦੀ ਆ ਅਤੇ ਕਾਫੀ ਮਹਿੰਗੀ ਹੁੰਦੀ ਆ। ਤਾਰ ਲੈਣ ਤੋਂ ਬਾਅਦ ਆਪਾਂ ਸੋਚਿਆ ਵੀ ਜਿਹੜਾ ਕੈਮੀਕਲ ਇਹਦੇ ਨਾਲ ਪੈਂਦਾ, ਕੈਮੀਕਲ ਵੀ ਨਾਲ ਹੀ ਲੈ ਜਾਈਏ, ਉਹਦੇ ਨਾਲ ਅਰਥ ਦੀ ਜਿਹੜੀ ਮਤਲਬ ਕੰਮ ਵਧੀਆ ਕਰਦਾ ਅਰਥ। ਜਦੋਂ ਅਸੀਂ ਤਾਰ ਅਤੇ ਕੈਮੀਕਲ ਲੈ ਕੇ ਘਰ ਪਹੁੰਚੇ ਹਾਂ, ਓਨੇ ਟਾਈਮ ਨੂੰ ਉਹਨਾਂ ਨੇ ਜਿਹੜਾ ਅਰਥ ਪੱਟ ਲਿਆ ਸੀਗਾ ਸਾਰਾ। ਆਉਂਦੇ ਸਾਰ ਹੀ ਉਹਨਾਂ ਨੇ ਤਾਰ ਨੂੰ ਇੱਕ ਪੱਤੀ ਲਪੇਟੀ ਤਾਂ ਕਿ ਇਹ ਭਾਰ ਦੇ ਨਾਲ ਥੱਲੇ ਤੱਕ ਬਿਲਕੁਲ ਚੱਲ ਜਾਵੇ ਤਾਰ। ਪੱਤੀ ਲਪੇਟਣ ਤੋਂ ਬਾਅਦ ਉਹਨਾਂ ਨੇ ਤਾਰ ਨੂੰ ਐਨ ਥੱਲੇ ਤੱਕ ਪਾ ਦਿੱਤਾ। ਪਾਉਣ ਤੋਂ ਬਾਅਦ ਜਿਹੜਾ ਆਪਾਂ ਕੈਮੀਕਲ ਲਿਆਂਦਾ ਸੀ, ਕੈਮੀਕਲ ਖੋਲ੍ਹਿਆ। ਕੈਮੀਕਲ ਖੋਲ੍ਹਣ ਤੋਂ ਬਾਅਦ ਉਹਨਾਂ ਨੇ ਕੈਮੀਕਲ ਨੂੰ ਇਸ ਜਿਹੜਾ ਬੋਰ ਜਿਹਾ ਪੱਟਿਆ ਸੀ, ਇਹਦੇ ਵਿੱਚ ਸਿੱਟਣਾ ਸ਼ੁਰੂ ਕਰ ਦਿੱਤਾ। ਕੈਮੀਕਲ ਨੂੰ ਵਿੱਚ ਨੂੰ ਖਿਲਾਰਦੇ ਗਏ, ਨਾਲ ਉਹਦੇ ਪਾਣੀ ਪਾਉਣ ਲੱਗ ਪਏ ਉਹ, ਤਾਂ ਕਿ ਉਹ ਜਿਹੜਾ ਮਤਲਬ ਗਿੱਲਾ ਹੋ ਕੇ ਘੁਲ ਕੇ ਵਿੱਚ ਜਾਈ ਗਿਆ। ਇਸ ਤੋਂ ਬਾਅਦ ਜਿੱਦਾਂ ਕੈਮੀਕਲ ਆਪਾਂ ਪਾ ਦਿੱਤਾ, ਕੈਮੀਕਲ ਪਾਉਣ ਤੋਂ ਬਾਅਦ ਇਹਦੇ ਜਿਹੜਾ ਲਾਗੇ ਰੇਤਾ ਪਿਆ ਸੀ, ਰੇਤਾ ਜਿਹੜਾ ਸੀਗਾ ਉਹ ਉੱਪਰ ਪਾ ਦਿੱਤਾ। ਉਸ ਤੋਂ ਬਾਅਦ ਆਪਣਾ ਅਰਥ ਜਿਹੜਾ ਬਿਲਕੁਲ ਚਾਲੂ ਹੋ ਗਿਆ। ਅਰਥ ਜ਼ਰੂਰ ਕਰਾਉਣਾ ਚਾਹੀਦਾ, ਇਹ ਅਸਮਾਨੀ ਬਿਜਲੀ ਤੋਂ ਬਚਾਅ ਕਰਦਾ ਟਰਾਂਸਫਾਰਮਰ ਦਾ। ਧੰਨਵਾਦ।